ਬੱਸ ਨਹੀਂ ਬਾਈ ਟਰੈਕਟਰ ਵੀ ਕੀ ਕਰੇ ਯਾਰ, ਨਾਲੇ ਫੋਰ ਬਾਈ ਫੋਰ ਟਰੈਕਟਰ ਆ ਪੂਰਾ ਵੱਡਾ ਝੋਟਾ ਟਰੈਕਟਰ, ਤਾਂ ਵੀ ਧੱਕੀ ਤੁਰਿਆ ਆਉਂਦਾ ਟਰਾਲੀ ਨੂੰ। ਲੈ ਬਾਈ ਮੈਂ ਕਹਿੰਦਾ ਯਾਰ ਵਾਹਣ ਹੈਗਾ ਗਿੱਲਾ, ਕੱਲ ਮੀਂਹ ਬਹੁਤ ਜ਼ਿਆਦਾ ਪਿਆ ਯਾਰ, ਕੱਲ ਮੀਂਹ ਪੈਣੇ ਕਰਕੇ ਨਾ, ਹਾਂ ਮੀਂਹ ਪੈਣੇ ਕਰਕੇ ਤੇ ਵਾਹਣ ਹੈਗਾ ਗਿੱਲਾ ਤੇ ਟਰੈਕਟਰ ਟਰੈਕਟਰ ਝੋਟਾ ਹੀ ਆ, ਫੋਰ ਬਾਈ ਫੋਰ ਆ ਟਰਾਲੀ ਤੇ, ਦੂਜੇ ਟਰੈਕਟਰ ਤਾਂ ਨਹੀਂ ਤੁਰਦਾ ਬਾਈ ਬਰਾਬਰ, ਇਹਦੇ 'ਚ ਤਾਂ ਕੋਈ ਸ਼ੱਕ ਵੀ ਨਹੀਂਗਾ ਵੈਸੇ, ਕਿਉਂਕਿ ਕੱਢੀ ਵੀ ਟਰਾਲੀ ਇਹਦੀ ਲੈ ਜੂਗਾ ਟਰੈਕਟਰ, ਪਰ ਐਂ ਨਹੀਂ ਗੱਲ ਹੈਗੀ ਆ ਵੀ। ਲੈ ਲੈ ਵੀ ਹਾਂ ਵੀ ਇਹ ਟਰੈਕਟਰ ਆਇਆ ਨਾ ਵੱਡਾ ਕਰਕੇ ਆਰਾਮਦਾਰ ਨਾਲ ਲਈ ਜਾਂਦਾ ਟਰਾਲੀ। ਉਹ ਵੇਖੀ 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 ਵੇਖੀ, ਹੌਲੀ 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 ਬਾਹਰ ਡਿੱਗਦਾ ਮਾਲ। ਆ ਵੀ ਉਹ ਸਿੱਧਾ ਕਰਨਾ ਪਊਗਾ ਫੇਰ ਕੱਢੂਗਾ। ਆ ਵੀ ਆਹ ਟਰੈਕਟਰ ਵੀ ਆਵੇ ਸਲਿੱਪ ਮਾਰੀ ਜਾਂਦਾ ਇਹਦਾ। ਠੀਕ ਆ, ਬਾਹਰ ਛੱਡ ਕੇ ਆਉਂਦਾ ਟਰੈਕਟਰ ਟਰਾਲੀ ਇਹ। ਹੋਰ ਬਾਈ ਸੈੱਟ ਆ? ਹਾਂ ਚੱਲਿਆ। ਉਹ ਉਹ ਸਲਿੱਪ ਬਹੁਤ ਮਾਰਦਾ, ਟਰਾਲੀ ਦਾ ਟਾਇਰ ਹੀ ਨੀ ਘੁੱਕਦਾ ਗਾ। ਚੱਕ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ। ਉਹ ਠੀਕ ਆ, ਕਾਲਾ ਬੈਠਾ ਨਾਲ। ਲਓ ਜੀ ਸੂਰਜ ਵੀ ਛਿਪਣ ਵਾਲਾ। ਬਾਕੀ ਇਹ ਤਾਂ ਚੱਲੀ ਜਾਣੀ ਆ ਮਸ਼ੀਨ, ਰਾਤ ਨੂੰ ਹਨੇਰੇ ਹੁੰਦੇ ਤੱਕ ਚੱਲੀ ਜਾਂਦੀ ਆ, ਇਹਦਾ ਨਹੀਂ ਕੋਈ ਡਿੱਕਾ।
ਇੱਧਰ ਨੂੰ ਥਾਂ ਨਾ, ਇੱਧਰ ਹਵਾ ਫਿਰਦੀ ਰਹਿੰਦੀ ਸੀਗੀ, ਉਰੇ ਹੈਗੇ ਛੋਟੇ ਇੱਧਰ ਇੱਧਰ ਤਾਂ ਟਰੈਕਟਰ ਵਧੀਆ ਸੌਖਾ ਤੁਰਿਆ ਜਾਂਦਾ। ਉੱਧਰਲੀ ਸਾਈਡ ਥੋੜ੍ਹਾ ਜਿਹਾ ਔਖਾ ਹੁੰਦਾ ਕਿਉਂਕਿ ਉਹ ਲੋਰੇ ਓਰੇ ਹੈਗੇ ਲੰਮੇ, ਇੱਕ ਉਹਨਾਂ 'ਚ ਹਵਾ ਨਹੀਂ ਪੈਂਦੀ ਸੀਗੀ ਕਿਸੇ ਪਾਸਿਓਂ। ਇੱਕ ਹੁਣ ਉੱਧਰੋਂ ਮੁੜ ਕੇ ਆਉਣ ਦੇ ਉੱਥੋਂ ਫੇਰ ਐਂ ਤਾਂ ਹੈ ਨੀ ਗਾ ਵੀ ਨਾਲ ਹੀ ਮੁੜ ਆਊਗਾ, ਪੱਕੇ ਥਾਂ ਤਾਂ ਨਾਲ ਦੀ ਨਾਲ ਹੀ ਮੁੜ ਆਉਂਦਾ। ਬਸ ਨਹੀਂ ਬਾਈ, ਬਸ ਨਹੀਂ। ਹੁਣ ਜ਼ਿਮੀਂਦਾਰ ਵੀ ਕੀ ਕਰਨ, ਕਿਉਂਕਿ ਮੀਂਹ ਦਾ ਕੋਈ ਭਰੋਸਾ ਨਹੀਂ ਗਾ। ਆਹ ਇੱਦੋਂ ਪਹਿਲਾਂ ਯਾਨੀ ਕਿ ਵੀ ਦਿਨ ਜੇ ਲੱਗੇ ਸੀਗੇ ਤੇ ਹੁਣ ਫੇਰ ਉਹੀ ਹਾਲ ਹੋ ਗਿਆ। ਕੱਲ੍ਹ ਮੀਂਹ ਜਿਹਾ ਪਾ ਗਿਆ, ਕੰਮ ਖਰਾਬ ਕਰ ਗਿਆ ਕੱਲ੍ਹ। ਉਹ ਉਹ ਵੇਖ, ਉਹ ਟਰੈਕਟਰ ਕਿਵੇਂ ਸਲਿੱਪ ਮਾਰੀ ਜਾਂਦਾ ਹੈਗਾ ਲੈ। ਨਾਲੇ ਉੱਧਰਲੀ ਸਾਈਡ ਮਸ਼ੀਨ ਦਾ ਵਜਨ ਫੁੱਲ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਫੁੱਲ ਵਜਨ ਆ ਮਸ਼ੀਨ ਦਾ ਉੱਧਰਲੀ ਸਾਈਡ, ਤਾਂ ਵੀ ਟਰੈਕਟਰ ਮਸਾਂ ਤੁਰਦਾ ਹੈਗਾ, ਸਿਰੇ ਤੋਂ ਔਖਾ ਮੁੜਦਾ ਹੈਗਾ। ਜਦੋਂ ਤਾਂ ਸਿੱਧਾ ਹੋ ਜਾਂਦਾ ਫੇਰ ਤਾਂ ਆਰਾਮਦਾਰੀ ਨਾਲ ਤੁਰਿਆ ਆਉਂਦਾ, ਫੇਰ ਨਹੀਂ ਕੋਈ ਚੱਕਰ। ਗਰਕ ਬਾਹਲਾ ਬਣਾਇਆ ਪਿਆ ਹੈਗਾ। ਅੱਠ ਸੌ ਪਚਵੰਜਾ ਟਰੈਕਟਰ ਵੀ ਇਹਦਾ ਹੀ ਅਮਰਤ ਦਾ ਹੀ ਆ, ਉਹ ਟਰਾਲੀਆਂ ਲੈ ਕੇ ਜਾਂਦਾ ਇੱਥੋਂ, ਇਹ ਭਰ ਕੇ ਛੱਡ ਦਿੰਦਾ ਇੱਥੇ ਤੇ ਉਹ ਪਾ ਕੇ ਲੈ ਜਾਂਦਾ ਫਿਰ ਇੱਥੋਂ ਆਰਾਮਦਾਰੀ ਨਾਲ, ਕਿਉਂਕਿ ਸਿੱਧੀ ਟਰਾਲੀ ਤਾਂ ਲਿਜਾਣੀ ਵੀ ਸੌਖੀ ਉਹ ਟਰੈਕਟਰ ਨੂੰ ਵੀ। ਬਾਕੀ ਅੱਠ ਸੌ ਪਚਵੰਜਾ ਵੱਡਾ ਟਰੈਕਟਰ ਆ ਯਾਰ, ਕੋਈ ਐਡੀ ਪਰਵਾਹ ਨਹੀਂ ਮੰਨਦਾ ਉਹ ਟਰੈਕਟਰ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਕਰਾਂ ਝੋਟਿਆ, ਚੱਲ ਕਰਾਂ। ਉਹ ਸਲਿੱਪ ਮਾਰਦਾ ਲੈ। ਚੱਲ ਵੀ ਕਰਾਂ, ਲੈ ਬੱਸ ਨਹੀਂ ਬਈ, ਟਰੈਕਟਰ ਵੀ ਕੀ ਕਰੇ ਯਾਰ, ਨਾਲੇ ਫੋਰ ਬਾਈ ਫੋਰ ਟਰੈਕਟਰ ਆ, ਪੂਰਾ ਵੱਡਾ ਝੋਟਾ ਟਰੈਕਟਰ, ਤਾਂ ਵੀ ਧੱਕੀ ਤੁਰਿਆ ਆਉਂਦਾ ਟਰਾਲੀ ਨੂੰ।